ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਦੇ ਹੋਏ ਵਿਦਿਆਰਥੀ, ਜ਼ੋਰਦਾਰ ਤਾੜੀਆਂ ਨਾਲ ਸਾਡੇ ਪਰੇਡ ਵਾਲੇ ਵਿਦਿਆਰਥੀ ਬੜੇ ਹੀ ਆਦਰ ਭਾਵ ਦੇ ਨਾਲ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ, ਉਹਨਾਂ ਦੇ ਸਾਥੀ ਤੇ ਨਾਲ ਸਾਡੇ ਪ੍ਰਿੰਸੀਪਲ ਮੈਡਮ ਪੰਡਾਲ ਦੇ ਵਿੱਚ ਪਹੁੰਚਦੇ ਹੋਏ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ, ਸਾਡੇ ਅਧਿਆਪਕ ਸਾਥੀ, ਸਾਡੇ ਪਿੰਡ ਦੇ ਪਤਵੰਤੇ ਸੱਜਣ ਅਫਸਰ ਸਾਹਿਬਾਨ ਦਾ ਸਵਾਗਤ ਕਰਦੇ ਹੋਏ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਦੇ ਨਾਲ ਸਾਥੀ ਮੈਂਬਰਾਂ ਨੂੰ ਬੈਜ ਲਗਾਉਣ ਦੀ ਰਸਮ ਅਦਾ ਕਰਨਗੀਆਂ ਸਾਡੀਆਂ ਮੁਟਿਆਰਾਂ। ਸਾਡੇ ਵਿਦਿਆਰਥਣ ਰਾਜਵੀਰ ਪਲੱਸ ਟੂ ਬੈਜ ਲਗਾਉਣ ਦੀ ਰਸਮ ਅਦਾ ਕਰਦੇ ਹੋਏ ਨਾਲ ਹੀ ਸਾਡੇ ਦੋ ਸੌ ਮੀਟਰ ਇਵੈਂਟ ਚੱਲ ਰਿਹਾ। ਦੋ ਸੌ ਮੀਟਰ ਲੜਕੇ ਫਾਈਨਲ ਇਵੈਂਟ। ਪ੍ਰਿੰਸੀਪਲ ਮੈਡਮ ਨੂੰ ਬੈਜ ਲਗਾਉਂਦੀਆਂ ਹੋਈਆਂ ਵਿਦਿਆਰਥਣਾਂ।
ਯਾਰ ਯਾਰ
ਸਾਡਾ ਇਵੈਂਟ ਦੋ ਸੌ ਮੀਟਰ। ਸਾਡੇ ਪੀਟੀਏ ਪ੍ਰਧਾਨ ਸਰ ਹਰਦੀਪ ਸਾਹਿਬ ਨੂੰ
ਨਾ ਬੋਲ ਦੋ, ਕਲਾਸ ਬੋਲ ਦੇ।
ਕਿ ਦੋ ਸੌ ਮੀਟਰ ਇਵੈਂਟ ਦੇ ਵਿਦਿਆਰਥੀਆਂ ਨੂੰ Lakhbir Singh silver medal, Gurjot Singh bronze medal, Gurjot Singh bronze medal. ਬਹੁਤ ਹੀ ਮਨਮੋਹਕ ਦ੍ਰਿਸ਼ ਸਾਡੇ ਕੀਤਾ ਇਹਨਾਂ ਵਿਦਿਆਰਥੀਆਂ ਨੇ। ਅੰਡਰ ਉੱਨੀ ਦੋ ਸੌ ਮੀਟਰ ਇਵੈਂਟ ਸਾਡਾ ਸਾਡੀ ਪਰੇਡ ਤੋਂ ਸਲਾਮੀ ਲੈਣਗੇ। Parade start. ਸਾਡੇ ਗੰਗਾ ਸਦਨ ਦੇ ਵਿਦਿਆਰਥੀ ਮਾਰਚ ਪਾਸਟ ਕਰਦੇ ਹੋਏ, ਦਾਇਨੇ ਸਲੂਟ ਕਰਦੇ ਹੋਏ ਸਾਡੇ ਗੰਗਾ ਸਦਨ ਦੇ ਵਿਦਿਆਰਥੀ। ਸਲੂਟ ਲੈਂਦੇ ਹੋਏ ਰਾਵੀ ਸਦਨ ਦੇ ਵਿਦਿਆਰਥੀ ਡਾਊਨਿੰਗ ਸਲੂਟ ਕਰਦੇ ਹੋਏ ਤੇ ਧਾਰਨਾ ਸਟੇਟ ਵਿਨਰ ਸਾਡੀਆਂ ਚਾਰ ਕਾਂਸੀ ਦੇ ਤਗਮੇ ਵਾਲੇ ਚਾਰ ਵਿਦਿਆਰਥੀ ਹਰ ਸਦਨ ਦੇ ਅੱਗੇ ਕੁਲਵੰਤ ਕੌਰ, ਅਭਿਸ਼ੇਕ, ਰਿਸ਼ੂ, ਯਮਨਾ ਸਦਨ ਦੇ ਵਿਦਿਆਰਥੀ ਸਲੂਟ ਕਰਦੇ ਹੋਏ ਸਾਡੇ ਬਿਆਸ ਸਦਨ ਦੇ ਵਿਦਿਆ ਫਲੈਗ ਦੇ ਨਾਲ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਨੂੰ ਸਲੂਟ ਕਰਦੇ ਹੋਏ ਬੜੇ ਹੀ ਉਤਸ਼ਾਹ ਤੇ ਆਦਰ ਦੇ ਨਾਲ ਸਲੂਟ ਕਰਦੇ ਹੋਏ ਵਿਦਿਆਰਥੀ ਆਪਣੇ ਆਪਣੇ ਸਥਾਨ ਤੇ ਪਹੁੰਚਦੇ ਹੋਏ ਰਾਵੀ ਸਦਨ ਦੇ ਵਿਦਿਆਰਥੀ ਆਪਣੇ ਸਥਾਨ ਤੇ ਪਹੁੰਚਦੇ ਹੋਏ ਬਿਆਸ ਸਦਨ ਦੇ ਵਿਦਿਆਰਥੀ।
ਜਿੰਨੇ ਵੀ ਆ ਮਸ਼ਾਲ ਵਾਲੇ ਬੱਚੇ ਆ,
ਸੋਲਾਂ ਵਿਦਿਆਰਥੀ ਸਟੇਟ ਵਿੱਚ ਗਏ ਵੱਖ-ਵੱਖ ਮੁਕਾਬਲਿਆਂ ਵਿੱਚ ਤੇ ਇਸ ਸਾਲ ਸਾਡੇ ਬੱਤੀ ਵਿਦਿਆਰਥੀ ਸਟੇਟ ਵਿੱਚ ਗਏ, ਜਿਨ੍ਹਾਂ ਵਿੱਚੋਂ ਸਾਡੀਆਂ ਚਾਰ ਥਰਡ ਪੋਜੀਸ਼ਨ ਆਈਆਂ, ਚਾਰ ਵਿਦਿਆਰਥੀਆਂ ਨੇ ਕਾਂਸੀ ਦੇ ਤਗਮੇ ਪ੍ਰਾਪਤ ਕੀਤੇ। ਇਹ ਸਭ ਕੁਝ ਸਾਡੇ ਲੈਕਚਰਰ ਫਿਜ਼ੀਕਲ ਐਜੂਕੇਸ਼ਨ ਪੁਰਸ਼ੋਤਮ ਸੰਧੂ ਜੀ ਦੀ ਅਣਥੱਕ ਮਿਹਨਤ ਸਦਕਾ ਅਸੀਂ ਪ੍ਰਾਪਤ ਕੀਤਾ। ਅਸੀਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਗਰਾਊਂਡ ਵਿੱਚ ਅਸੀਂ ਬੈਠੇ ਹੋਏ ਹਾਂ, ਇਸ ਗਰਾਊਂਡ ਦਾ ਪੱਧਰ ਬਹੁਤ ਜ਼ਿਆਦਾ ਨੀਵਾਂ ਹੋਣ ਕਰਕੇ ਸਾਰੇ ਪਿੰਡ ਦਾ ਪਾਣੀ ਸਾਡੇ ਗਰਾਊਂਡ ਵਿੱਚ ਆ ਜਾਂਦਾ ਹੈ ਤੇ ਸਾਡੇ ਬੱਚੇ ਜਿਹੜੇ ਬੱਤੀ ਬੱਚੇ ਸਟੇਟ 'ਚ ਗਏ ਆ, ਉਹ ਡੇਲੀ ਧਰਮਗੜ੍ਹ ਸਕੂਲ ਵਿੱਚ ਪ੍ਰੈਕਟਿਸ ਕਰਨ ਜਾਂਦੇ ਸੀ, ਕਿਉਂਕਿ ਸਾਡੇ ਸਕੂਲ ਦੇ ਵਿੱਚ ਉਹਨਾਂ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਇਸ ਗਰਾਊਂਡ ਦੀ ਬਹੁਤ ਮਾੜੀ ਹਾਲਤ ਸੀ। ਧਰਮਗੜ੍ਹ ਸਕੂਲ ਦੇ ਵਿੱਚ ਪ੍ਰੈਕਟਿਸ ਕਰਨ ਲਗਾਤਾਰ ਸਰ ਲੈ ਕੇ ਜਾਂਦੇ ਰਹੇ ਵਿਦਿਆਰਥੀਆਂ ਨੂੰ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਕਿਤੇ ਕੋਈ ਵੀ ਸਾਨੂੰ ਇਸ ਗਰਾਊਂਡ ਦੇ ਲਈ ਆਰਥਿਕ ਸਹਾਇਤਾ ਮਿਲ ਸਕੇ ਤਾਂ ਅਗਲੇ ਸਾਲ ਮੈਨੂੰ ਲੱਗਦਾ ਸਾਡੇ ਇੱਕ ਸੌ ਬੱਤੀ ਵਿਦਿਆਰਥੀ ਸਟੇਟ 'ਚ ਜਾਣਗੇ। ਮੈਂ ਬਾਂਦਾ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਜਦੋਂ ਹੀ ਸਵੀਕਾਰ ਕਰ ਲਿਆ। ਮਸ਼ਾਲ ਉਤਾਰਨ ਦੀ ਰਸਮ ਅਦਾ ਕਰਦੇ ਹੋਏ ਬੜੇ ਆਦਰ ਦੇ ਨਾਲ ਸਾਡੀ ਵਿਦਿਆਰਥਣ ਕਮਲਪ੍ਰੀਤ ਕੌਰ
ਦੋ ਜੇ ਕੁੜੀਆਂ, ਚਲੋ ਕੁੜੀਆਂ ਸਾਰੀਆਂ ਅੱਗੇ, ਕੁੜੀਆਂ ਸਾਰਿਆਂ ਨੂੰ ਗਰੁੱਪ 'ਚ ਜਾ ਕੇ ਰਾਉਂਡ ਲਾ ਕੇ ਆਉਣਾ।
ਮਸ਼ਾਲ ਲੈ ਕੇ ਜਾਂਦੇ ਹੋਏ ਸਾਡੇ ਸਟੇਟ ਵਿਨਰ ਤੇ ਨਾਲ ਸਟੇਟ ਪਲੇਅਰ
ਚਲੋ ਬੇਟੇ, ਚਲੋ ਮੁੰਡੇ ਪਿੱਛੇ ਹੋ ਜਾਓ ਨਾਲ, ਚਲੋ ਚਲੋ
ਬੜੇ ਆਦਰ ਤੇ ਸਤਿਕਾਰ ਦੇ ਨਾਲ ਤਾੜੀਆਂ ਵੱਜਦੀਆਂ ਰਹਿਣ। ਮਸ਼ਾਲ ਲੈ ਕੇ ਜਾਂਦੇ ਹੋਏ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੂਟਾ ਸਿੰਘ ਵਾਲਾ ਦੇ ਸਟੇਟ ਪਲੇਅਰ। ਤਾੜੀਆਂ ਦੀ ਕੰਜੂਸੀ ਨਾ ਕਰਿਓ ਜੀ, ਵੱਜਦੀਆਂ ਰਹਿਣ। ਬੜੇ ਆਦਰ ਦੇ ਨਾਲ, ਅਣਥੱਕ ਮਿਹਨਤੀ ਸਾਥ ਤੇ ਬਹੁਤ ਹੀ ਮਿਹਨਤੀ ਸਾਡੇ ਪ੍ਰਿੰਸੀਪਲ ਮੈਡਮ ਦੀ ਰਹਿਨੁਮਾਈ ਸਦਕਾ ਅਸੀਂ ਬੂਟਾ ਸਿੰਘ ਵਾਲਾ ਸਕੂਲ ਨੂੰ ਪੰਜਾਬ ਦੇ ਨਕਸ਼ੇ ਤੇ ਲੈ ਕੇ ਆਵਾਂਗੇ। ਇਹ ਸਾਡੀ ਕੋਸ਼ਿਸ਼ ਜਾਰੀ ਰਹੇਗੀ। ਮਸ਼ਾਲ ਲੈ ਕੇ ਆਉਂਦੀਆਂ ਹੋਈਆਂ ਸਾਡੀਆਂ ਵਿਦਿਆਰਥਣਾਂ ਤੇ ਨਾਲ ਵਿਦਿਆਰਥੀ ਬੜੇ ਹੀ ਆਦਰ ਦੇ ਨਾਲ, ਸਤਿਕਾਰ ਦੇ ਨਾਲ, ਕਿਉਂਕਿ ਇੱਕ ਵਿਦਿਆਰਥੀ ਜਾਣਦਾ ਹੁੰਦਾ ਹੈ ਕਿ ਪਰੇਡ, ਮਾਰਚ ਪਾਸਟ ਤੇ ਮਸ਼ਾਲ ਦੇ ਕੀ ਅਰਥ ਹੈ।
ਚਲੋ ਬੇਟੇ, ਇੱਧਰ ਆਜੋ ਨਾਲ ਆਜੋ।
ਪਿੰਡ ਦੇ ਪਤਵੰਤੇ ਸੱਜਣ, ਮਸ਼ਾਲ ਸੈਰਾਮਨੀ।
ਚਲੋ ਸਰ, thank you.
Cadet Vishram. Cadet ਸਾਹਮਣੇ ਸਲੂਟ ਸਲੂਟ।
sir, ਬਹੁਤ
ਕੈਡੇਟ ਸਾਵਧਾਨ। Cadet right about cadet ਸਾਹਮਣੇ ਸਲੂਟ ਸਲੂਟ। ਕੈਡੇਟ ਰਾਈਟ ਕੈਡੇਟ ਸਾਹਮਣੇ ਤੇ ਤੇ ਚੱਲ।
ਬਹੁਤ ਹੀ ਮਨਮੋਹਕ ਦ੍ਰਿਸ਼। ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੂਟਾ ਸਿੰਘ ਵਾਲਾ ਵਿਖੇ ਸਾਡੇ ਫੌਜੀ ਵਰਦੀਆਂ ਵਾਲੇ ਸੈਨਿਕ ਉੱਤਰ ਆਏ ਹੋਣ। ਸਾਡੇ ਕੈਡੇਟ ਸਲੂਟ ਦਿੰਦੇ ਹੋਏ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਨੂੰ, ਗੁਰਸੇਵ ਐਂਡ ਪਾਰਟੀ। ਇੱਕ ਵਾਰੀ ਇੱਕ ਬਹੁਤ ਭਰਪੂਰ ਤੇ ਗੂੰਜਵੀਂ ਜਿਹੀ ਤਾੜੀ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਲਈ ਹੋ ਜਾਏ। ਉਹਨਾਂ ਨੇ ਸਾਨੂੰ ਕਿਹਾ ਕਿ ਜਿੰਨਾ ਟਾਈਮ ਤੁਸੀਂ ਕਹੋਗੇ ਪ੍ਰੋਗਰਾਮ ਦੇਖਾਂਗੇ। ਹੁਣ ਸਾਡੇ ਰਾਵੀ ਸਦਨ ਦੇ ਵਿਦਿਆਰਥੀ ਸਾਡੇ ਗੰਗਾ ਸਦਨ ਦੇ ਵਿਦਿਆਰਥੀ ਗ੍ਰੀਨ ਕਲਰ ਦੇ ਫਲੈਗ ਦੇ ਨਾਲ ਜਾਂਦੇ ਹੋਏ, ਨਾਲ ਅਧਿਆਪਕ ਸਾਥੀ ਪੰਡਾਲ ਦੇ ਵਿੱਚ। ਸਰਪੰਚ ਮੈਡਮ ਮੈਡਮ ਇੰਦਰਜੀਤ ਜੀ ਪੰਡਾਲ ਦੇ ਵਿੱਚ ਹਾਜ਼ਰੀ ਦੇਣ ਲਈ ਜਾਂਦੇ ਹੋਏ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੂਟਾ ਸਿੰਘ ਵਾਲਾ।
Play, play, play.